ਉਹਨਾਂ ਦਾ ਕਿਰਪਾ ਕਰਕੇ ਖੂਨਦਾਨ ਕਰਾਇਆ ਜਾਵੇ। ਜੇ ਡੋਨਰ ਕਾਊਂਟਰ ਦੇ ਉੱਤੇ ਜਗ੍ਹਾ ਨਹੀਂ ਹੈ ਤਾਂ ਟੇਬਲ
ਹਾਂਜੀ। ਦੇਖੋ, ਇਹ ਜਿਹੜਾ ਬਲੱਡ ਕੈਂਪ ਹੈ, ਇਹ ਹਰ ਸਾਲ ਦੀ ਤਰ੍ਹਾਂ ਸਰਦਾਰ ਮੁਖਤਿਆਰ ਸਿੰਘ ਜੀ ਭੁੱਲਰ ਜੀ ਦੀ ਯਾਦ ਦੇ ਵਿੱਚ ਸਾਡਾ ਵੀਰ, ਛੋਟਾ ਵੀਰ ਸਰਬਜੀਤ, ਸਰਦਾਰ ਮੋਹਨ ਸਿੰਘ ਜੀ ਕੌਂਸਲਰ ਸਾਹਿਬ, ਵੀਰ ਬਲਜੀਤ ਸਿੰਘ ਜੀ ਡੇਅਰੀ ਵਾਲੇ, ਸਾਰੇ ਬਹੁਤ ਵੱਡੇ ਉਪਰਾਲੇ ਦੇ ਨਾਲ ਇਹਨਾਂ ਦੀ ਟੀਮ ਜਿਹੜੀ ਆ ਉਹ ਹਰ ਸਾਲ ਇੱਥੇ ਬਲੱਡ ਕੈਂਪ ਲਾਉਂਦੇ ਆ ਔਰ ਬਹੁਤ ਵਧੀਆ ਉਪਰਾਲਾ ਕਰਦੇ ਆ। ਤੇ ਮੈਂ ਤੇ ਮਹਾਰਾਜ ਅੱਗੇ ਹੀ ਅਰਦਾਸ ਕਰਦਾ ਕਿ ਮਹਾਰਾਜ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਤਾਂ ਕਿ ਤਗੜੇ ਹੋ ਕੇ ਇਸੇ ਤਰ੍ਹਾਂ ਚੰਗੇ ਉਪਰਾਲੇ ਕਰਦੇ ਰਹਿਣ, ਕਿਉਂਕਿ ਸਾਡਾ ਦਿੱਤਾ ਹੋਇਆ ਖੂਨ ਕਿਸੇ ਦੀ ਜਾਨ ਬਚਾ ਸਕਦਾ। ਸੋ ਇਹ ਕੰਮ ਹੈ ਬੜੇ ਔਖੇ ਆ, ਪਰ ਬੜੀ ਹਿੰਮਤ ਨਾਲ ਕਰਨਾ ਪੈਂਦੇ ਆ। ਸੋ ਇਸ ਕਰਕੇ ਮਹਾਰਾਜ ਇਹਨਾਂ ਨੂੰ ਹਿੰਮਤ ਬਖਸ਼ੇ, ਤਗੜੇ ਹੋ ਕੇ ਇਸੇ ਤਰ੍ਹਾਂ ਫਿਰ ਹਰ ਸਾਲ ਦੀ ਤਰ੍ਹਾਂ ਬਲੱਡ ਡੋਨੇਸ਼ਨ ਕੈਂਪ ਲਾਉਂਦੇ ਰਹਿਣ।
ਜਿਹੜਾ ਸਰ, ਬਹੁਤ ਵੱਡੀ ਮਾਤਰਾ ਦੇ ਜਿਹੜੇ ਯੂਥ ਜਿਹੜਾ ਇੱਥੇ ਆਇਆ, ਪਰ ਕਈ ਯੂਥ ਜਿਹੜਾ ਨਸ਼ੇ ਵੱਲ ਚਲਾ ਗਿਆ, ਕੀ ਕਹਿਣਾ?
ਇਹ ਦੇਖੋ, ਬੜੀ ਮਾੜੀ ਗੱਲ ਹੈ ਜਿਹੜਾ ਯੂਥ ਨਸ਼ਾ ਨਸ਼ਿਆਂ ਲਈ ਗਿਆ। ਇਹ ਮੈਂ ਇਕੱਲਾ ਹੀ ਨਹੀਂ ਕਹਿੰਦਾ, ਸਾਰੀ ਦੁਨੀਆ ਕਹਿੰਦੀ ਹੈ, ਪਰ ਫਰਕ ਪੈ ਰਿਹਾ। ਤਕੜੇ ਹੋ ਕੇ ਲੋਕਾਂ 'ਚ ਜਿਹੜੀ ਆਉਣ ਵਾਲੀ ਪੀੜ੍ਹੀ ਆ, ਵੇਖੋ ਪਿਛਲੀ ਪੀ- ਪੀੜ੍ਹੀ 'ਚ ਬੜਾ ਵੱਡਾ ਨੁਕਸਾਨ ਹੋਇਆ, ਆਉਣ ਵਾਲੀ ਜਿਹੜੀ ਅ, ਸਾਡੇ ਨੌਜਵਾਨੀ ਆ ਉਹ ਉਹਨਾਂ ਦੇ ਹਾਲਾਤ ਵੇਖ ਕੇ ਕਾਫੀ ਬਦਲ ਰਹੀ ਆ। ਔਰ ਆਪਾਂ ਤੇ ਇਹਦੇ ਅੱਗੇ ਭਰਾ ਅਰਦਾਸ ਹੀ ਕਰ ਸਕਦੇ ਹਾਂ ਵਾਹਿਗੁਰੂ ਅੱਗੇ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਇਹਨਾਂ ਨੂੰ ਸੁਮੱਤ ਬਖਸ਼ੋ ਤੇ ਇਹਨਾਂ ਨੂੰ ਬਚਾਓ। ਸੋ ਹੋਰ ਇੱਥੇ ਹੁਣ ਕੁਝ ਨਹੀਂ ਕੀਤਾ ਜਾ ਸਕਦਾ। ਬੜੀਆਂ ਸਰਕਾਰਾਂ ਆਈਆਂ, ਸਾਰੇ ਆਪੋ ਆਪਣੇ ਉਪਰਾਲੇ ਕਰਨ ਦੀ ਕੋਸ਼ਿਸ਼ ਕਰਦੀਆਂ ਵਾ, ਪਰ ਜਿਹੜਾ ਵਾ ਮੈਂ ਸਮਝਦਾ ਕੋਈ ਉਸ ਹਿਸਾਬ ਨਾਲ ਜੇ ਕੰਟਰੋਲ ਹੋ ਨਹੀਂ ਰਿਹਾ। ਕੋਸ਼ਿਸ਼ ਕਰਦੀਆਂ ਸਰਕਾਰਾਂ, ਪਰ ਕੰਟਰੋਲ ਨਹੀਂ ਹੋਣਾ ਚਾਹੀਦਾ। ਤੇ ਆਪਾਂ ਤਾਂ ਰੱਬ ਅੱਗੇ ਅਰਦਾਸ ਹੀ ਕਰ ਸਕਦੇ ਹਾਂ ਕਿ ਤੇ ਪਰਮਾਤਮਾ ਹੀ ਕਰ ਸਕਦਾ ਹੁਣ ਸੱਚੇ ਪਾਤਸ਼ਾਹ ਵਾਹਿਗੁਰੂ। Thank you.
Sarabjit Singh Bhullar ਹੈ ਜੀ। ਸਵਰਗੀ ਪਿਤਾ ਜਥੇਦਾਰ ਮੁਖਤਿਆਰ ਸਿੰਘ ਭੁੱਲਰ ਜੀ ਦੀ ਸਾਲਾਨਾ ਮਿੱਠੀ ਯਾਦ ਨੂੰ ਸਮਰਪਿਤ ਜੋ ਵਿਸ਼ਾਲ ਖੂਨਦਾਨ camp ਖਾਲਸਾ ਬਲੱਡ ਡੋਨੇਟ ਯੂਨਿਟੀ ਰਜਿਸਟਰਡ ਸ੍ਰੀ ਅੰਮ੍ਰਿਤਸਰ ਵੱਲੋਂ ਹਰ ਸਾਲ ਦੀ ਤਰ੍ਹਾਂ ਲਗਾਇਆ ਗਿਆ। ਮੈਂ ਬਹੁਤ ਧੰਨਵਾਦ ਕਰਦਾ ਇਸ ਟੀਮ ਦਾ, ਜਿਨ੍ਹਾਂ ਨੇ ਸਾਨੂੰ ਇਸ ਚੰਗੇ ਕੰਮ ਲਈ ਪ੍ਰੇਰਿਤ ਕੀਤਾ ਤੇ ਸਾਡੇ ਪਰਿਵਾਰ ਨੂੰ ਭਲੇ ਦੇ ਕੰਮਾਂ ਵੱਲ ਤੋਰਿਆ। ਔਰ ਆਪਣੀ ਟੀਮ ਦਾ, ਖਾਲਸਾ ਬਲੱਡ ਟੀਮ, ਸਰਦਾਰ ਅਮਨਦੀਪ ਸਿੰਘ ਜੀ ਪ੍ਰਧਾਨ ਜੀ, ਸਰਦਾਰ ਸਰਜੋਤ ਸਿੰਘ ਜੀ ਖਾਲਸਾ, ਸਰਦਾਰ ਜਗਪ੍ਰੀਤ ਸਿੰਘ ਜੀ ਧਾਮੀ ਤੇ ਸਰਦਾਰ ਬਲਜੀਤ ਸਿੰਘ ਜੀ ਡੇਅਰੀ ਵਾਲੇ ਜੋ ਵੱਡੇ ਵੱਡੇ ਭਾਈ ਸਾਹਿਬ ਨੇ, ਔਰ ਸਰਦਾਰ ਮੋਹਨ ਸਿੰਘ ਜੀ ਮਾੜੀ ਮੇਗਾ ਕੌਂਸਲਰ ਵਾਰਡ ਨੰਬਰ ਇਕਤਾਲੀ ਤੋਂ, ਔਰ ਸਮੁੱਚੀ ਟੀਮ ਦਾ ਧੰਨਵਾਦ ਕਰਦਾ, ਔਰ ਖਾਸ ਕਰਕੇ ਇਹਨਾਂ ਡੋਨਰਾਂ ਦਾ, ਨੌਜਵਾਨ ਵੀਰਾਂ ਦਾ, ਨੌਜਵਾਨ ਭੈਣਾਂ ਦਾ, ਜਿਹੜੇ ਸਾਡੇ ਇਸ ਕੈਂਪ ਦਾ ਹਿੱਸਾ ਬਣੇ ਔਰ ਸਾਡੇ ਕੈਂਪ ਨੂੰ ਇਹਨਾਂ ਨੇ ਅ, ਸੰਪੂਰਨ ਤੌਰ ਤੇ ਜਿਹੜਾ ਸਕਸੈਸ ਕੀਤਾ ਜੀ।
ਅੱਜ ਕਿੰਨੇ ਯੂਨਿਟ ਲਾਏ ਗਏ?
ਅੱਜ ਜਿਹੜਾ ਹੁਣ ਤੱਕ ਪੰਜ ਸੌ ਤੋਂ ਪਲੱਸ ਜਿਹੜੇ ਯੂਨਿਟ ਹੋ ਚੁੱਕੇ ਨੇ, ਮੈਂ ਆਸ ਕਰਦਾ ਇੱਕ ਹਜ਼ਾਰ ਦੇ ਲਗਭਗ ਜਿਹੜੇ ਡੋਨੇਟ ਹੋਣਗੇ, ਕਿਉਂਕਿ ਨੌਜਵਾਨ ਕਾਫੀ ਉਤਸ਼ਾਹ ਦੇ ਨਾਲ ਜਿਹੜੇ ਉਹ ਆ ਰਹੇ ਨੇ।
ਤੇ ਨਵੇਂ ਅ, ਲੜਕਿਆਂ ਨੂੰ ਕੀ ਅ, ਕਹਿਣਾ ਚਾਹੋਗੇ ਜਿਹੜੇ ਬਲੱਡ ਤਿਆਰ ਕਰਦੇ?
ਦੇਖੋ ਜੀ, ਨੌਜਵਾਨ ਪੀੜ੍ਹੀ ਨੂੰ ਅਪੀਲ ਹੈ ਜੀ, ਅ, ਦੇਖੋ, ਮੈਂ ਇੱਕ ਨਿਮਾਣਾ ਜਿਹਾ ਅ, ਸੇਵਾਦਾਰ ਹੋਣ ਨਾਤੇ ਅਪੀਲ ਕਰਦਾ, ਕਿਉਂਕਿ ਮੈਂ ਕਹਿ ਨਹੀਂ ਸਕਦਾ, ਪਰ ਫਰਜ਼ ਆ ਛੋਟੇ ਵੀਰਾਂ ਨੂੰ ਔਰ ਵੱਡੇ ਵੀਰਾਂ ਨੂੰ, ਜਿਹੜੇ ਵੀ ਨ- ਨਸ਼ੇ ਦੀ ਦਲਦਲ ਦੇ ਵਿੱਚ ਫਸੇ ਨੇ, ਉਹਨਾਂ ਨੂੰ ਇਹ ਚੀਜ਼ਾਂ ਛੱਡ ਕੇ ਕਿਸੇ ਭਲੇ ਦੇ ਕੰਮ ਵਾਸਤੇ ਅੱਗੇ ਆਉਣਾ ਚਾਹੀਦਾ। ਜਿੱਦਾਂ ਬਲੱਡ ਡੋਨੇਟ ਦਾ ਸਾਨੂੰ ਸੇਵਾ ਮਿਲੀ ਆ, ਕੋਈ ਕਿਸੇ ਨੂੰ ਕੱਪੜੇ ਦਾਨ ਕਰਦਾ, ਕੋਈ ਕਿਸੇ ਨੂੰ ਘਰ ਦਾਨ ਕਰਦਾ, ਕਿਸੇ ਨੂੰ ਮੈਡੀਸਿਨ ਕਰਦਾ, ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਪੰਜਾਬ ਦੇ ਵਿੱਚ ਜ਼ਰੂਰਤ ਹੈ, ਮੈਂ ਕਹਿੰਦਾ ਕਿ ਉਹਨਾਂ ਨੂੰ ਅੱਗੇ ਆ ਕੇ ਹੈਲਪ ਕਰਨੀ ਬਹੁਤ ਜ਼ਰੂਰੀ ਹੈ।
ਸਾਰੇ ਕਿੰਨਵਾਂ ਖੂਨਦਾਨ ਆ?
ਹਾਂਜੀ?
ਕਿੰਨਵਾਂ ਖੂਨਦਾਨ ਕੈਂਪ ਹੈ?
ਇਹ ਅੱਠਵਾਂ ਖੂਨਦਾਨ ਕੈਂਪ ਹੈ ਜੀ ਫਾਦਰ ਸਾਹਿਬ ਦੀ ਯਾਦ ਤੇ। ਵੈਸੇ ਖੂਨਦਾਨ ਕੈਂਪ ਤਾਂ ਲੱਗਦੇ ਰਹਿੰਦੇ, ਲੇਕਿਨ ਜਿਹੜਾ ਸਾਲਾਨਾ ਖੂਨਦਾਨ ਹੈ, ਅੱਠਵਾਂ ਖੂਨਦਾਨ।
ਹੁਣ ਤੱਕ ਕਿੰਨੇ ਯੂਨਿਟ ਹੋ ਗਏ?
ਪੰਜ ਸੌ ਪਲੱਸ ਜਿਹੜੇ ਹੋ ਚੁੱਕੇ ਜੀ। ਹਾਂਜੀ, ਪੰਜ ਸੌ ਪਲੱਸ। ਧੰਨਵਾਦ ਜੀ ਸਾਰਿਆਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਂਸਲਰ ਮੋਹਨ ਸਿੰਘ ਮਾੜੀ ਮੇਘਾ। ਮੈਂ ਜਥੇਦਾਰ ਮੁਖਤਿਆਰ ਸਿੰਘ ਦੀ ਯਾਦ ਵਿੱਚ ਖਾਲਸਾ ਯੂਨਿਟ ਬਲੱਡ ਵੱਲੋਂ, ਸਰਬਜੀਤ ਵੱਲੋਂ, ਸਾਰੀ ਸਮੁੱਚੀ ਟੀਮ ਵੱਲੋਂ, ਸਾਡੇ ਇਲਾਕੇ ਦੇ ਪਹਿਲਾਂ ਬਤਾਲੀ ਨੰਬਰ ਵਾਰਡ ਸੀ, ਹੁਣ ਇਕਤਾਲੀ ਨੰਬਰ ਵਾਰਡ ਵੱਲੋਂ ਸਾਰੇ ਸੰਗਤ ਨੂੰ ਜੀ ਆਇਆਂ। ਪਹਿਲਾਂ ਤੇ ਬਹੁਤ ਬਹੁਤ ਧੰਨਵਾਦ, ਸਾਰੀ ਪ੍ਰੈਸ ਦਾ ਧੰਨਵਾਦ, ਜਿਨ੍ਹਾਂ ਨੇ ਅੱਜ ਦੇਖ ਕੇ ਇੱਥੇ ਬੜਾ ਮਨ ਖੁਸ਼ ਹੋਇਆ ਵੀ ਸਾਰਿਆਂ ਨੇ ਬਹੁਤ ਵਧੀਆ ਹੀ ਅ, ਨਿਭਾਇਆ ਪ੍ਰੈਸ ਵਾਲਾ ਯੋਗਦਾਨ ਜਿਹੜਾ ਹੈਗਾ। ਤੇ ਇਹ ਹਰ ਸਾਲ ਦੀ ਤਰ੍ਹਾਂ ਜਥੇਦਾਰ ਮੁਖਤਿਆਰ ਸਿੰਘ ਅੱਠਵਾਂ ਖੂਨਦਾਨ ਕੈਂਪ ਚੱਲ ਰਿਹਾ ਤੇ ਸਵੇਰ ਤੋਂ ਅੱਠ ਵਜੇ ਤੋਂ ਚੱਲਣ ਡਿਆ, ਸ਼ਾਮੀ ਪੰਜ ਵਜੇ ਤੱਕ ਚੱਲਣਾ। ਅਜੇ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸੰਗਤਾਂ ਨੂੰ ਵੱਧ ਤੋਂ ਵੱਧ ਪਹੁੰਚਣ, ਤੇ ਪਹੁੰਚ ਵੀ ਬੜੀਆਂ ਰਹੀਆਂ। ਇਹ ਤੁਹਾਂ ਆਪ ਹੀ ਦੇਖ ਲਿਆ ਹੈਗਾ ਵੀ ਐਤਕੀ ਹਜ਼ਾਰ ਤੋਂ ਪਲੱਸ ਜਾਊਗਾ, ਵੀ ਜਿਹੜਾ ਇੰਨਾ ਨੌਜਵਾਨਾਂ ਦਾ ਉਤਸ਼ਾਹ ਆ ਤੇ ਸੰਗਤਾਂ ਦਾ ਉਤਸ਼ਾਹ ਆ। ਸਾਰੇ ਜਿੰਨੀਆਂ ਹੀ ਸੰਸਥਾਵਾਂ ਹੈਗੀਆਂ, ਸਾਰੀਆਂ ਇੱਥੇ ਪਹੁੰਚੀਆਂ। ਸਾਡੇ ਕੋਲ ਇੱਥੇ ਆਸਟ੍ਰੇਲੀਆ ਤੋਂ ਪਹੁੰਚੇ ਆ, ਹਰਿਆਣੇ ਤੋਂ ਪਹੁੰਚੇ ਆ, ਹੁਣ ਅਸੀਂ ਵਿਦੇਸ਼ਾਂ ਦੇਸ਼ਾਂ ਤੋਂ ਸਾਰੇ ਸੰਗਤ ਪਹੁੰਚੇ ਆ। ਸਾਰੀ ਦੇਸ਼ ਵਿਦੇਸ਼ ਦੀ ਸਾਰੀ ਸੰਗਤ ਨੂੰ ਅਸੀਂ ਧੰਨਵਾਦ ਕਹਿੰਦੇ ਤੇ ਜੀ ਆਇਆਂ ਕਹਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ, ਇੱਕ ਮਿੰਟ।